ਜੀ ਮੈਡਮ, ਕੀ ਮਾਮਲਾ ਹੈ?
ਜੀ, ਮਿਤੀ ਪੰਦਰਾਂ ਇੱਕ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਪੱਕਾ ਕਲਾਂ ਪਿੰਡ ਦੇ ਵਿੱਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਜਸਵਿੰਦਰ ਸਿੰਘ ਨਾਮ ਦਾ ਵਿਅਕਤੀ ਗੰਭੀਰ ਰੂਪ ਤੇ ਜ਼ਖਮੀ ਹੋਇਆ। ਜਸਵਿੰਦਰ ਸਿੰਘ ਦੇ ਬਿਆਨਾਂ ਤੇ F I R number ਦੋ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਪੰਦਰਾਂ, ਦੋ, ਇੱਕ ਸੌ ਅਠਾਰਾਂ ਇੱਕ ਤੇ ਆਰਮਸ ਐਕਟ ਥਾਣਾ ਸੰਗਤ ਵਿਖੇ ਦਰਜ ਰਜਿਸਟਰ ਕੀਤੀ ਗਈ। ਥਾਣਾ ਸੰਗਤ ਦੇ ਸੀ ਆਈ ਏ ਵਨ ਦੀ ਟੀਮਾਂ ਨੂੰ ਉਦੋਂ ਸਫਲਤਾ ਪ੍ਰਾਪਤ ਹੋਈ ਜਦੋਂ ਇਸ ਅ, ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰ ਮੁੱਖ ਦੋਸ਼ੀ ਬਸੰਤ ਉਰਫ ਬੰਤੂ, ਆਕਾਸ਼ ਉਰਫ ਗਦੋ, ਲਵਦੀਪ ਸਿੰਘ ਲੱਬੀ ਤੇ ਜਗਸੀਰ ਸਿੰਘ ਬੁੰਗੜੀ, ਇਹਨਾਂ ਚਾਰਾਂ ਨੂੰ ਅਰੈਸਟ ਕੀਤਾ ਗਿਆ।
ਵਜ੍ਹਾ ਰੰਜਿਸ਼ ਕੀ ਸੀ ਫਾਇਰਿੰਗ ਕਰਨ ਦੀ?
ਵਜ੍ਹਾ ਰੰਜਿਸ਼ ਇਹ ਸੀ ਕਿ ਅੱਜ ਤੋਂ ਤਿੰਨ ਮਹੀਨਾ ਪਹਿਲਾਂ ਸਪਟੈਂਬਰ ਤਿੰਨ ਮਹੀਨੇ ਪਹਿਲਾਂ ਸਪਟੈਂਬਰ ਦੇ ਮੰਥ ਦੇ ਵਿੱਚ ਥਾਣਾ ਸੰਗਤ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਛਿਆਨਵੇਂ ਦਰਜ ਹੋਇਆ ਸੀ, ਜਿਹਦੇ ਵਿੱਚ ਆਕਾਸ਼ਦੀਪ ਸਿੰਘ ਉਰਫ ਖੁਸ਼ੀ ਨਾਮ ਦੇ ਵਿਅਕਤੀ ਦਾ ਮਰਡਰ ਹੋਇਆ ਸੀ। ਉਸ ਉਹ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੀ ਅੱਜ ਆਕਾਸ਼ਦੀਪ ਸਿੰਘ ਜਿਹੜਾ ਉਹਦਾ ਮ੍ਰਿਤਕ ਸੀ, ਉਹਦੇ ਨਾਲ ਦੇ ਸਾਥੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਮਰਡਰ ਦਾ ਕੀ ਕਾਰਨ ਸੀ ਜਿਹੜਾ ਉਹ ਜਿਹੜਾ ਉਸ ਟਾਈਮ ਉਸ
ਉਹ ਜੀ ਇੰਟਰਕਾਸਟ ਮੈਰਿਜ ਦਾ ਰੀਜ਼ਨ ਸੀ।
ਇੰਟਰਕਾਸਟ ਵੀ ਮਤਲਬ?
ਕੁੜੀ ਜਿਹੜੀ ਤੇ ਮੁੰਡੇ ਦੀ ਕਾਸਟ ਸੈਪਰੇਟ ਸੀ।
ਜੀ, ਉਹਦੇ ਭਰਾ ਦਾ, ਕੁੜੀ ਦੇ ਭਰਾ ਦਾ ਭਰਾ?
ਜਿਹੜੀ- ਹਾਂਜੀ ਹਾਂਜੀ ਕੁੜੀ ਦੇ ਭਰਾਵਾਂ ਨੇ ਉਹਦਾ ਮਰਡਰ ਕੀਤਾ ਸੀ ਮੁੰਡੇ
ਹੁਣ ਵਾਲੇ ਵਿਅਕਤੀ ਕੌਣ ਨੇ ਜਿਹੜੇ ਜਿਹੜੇ
ਇਹ ਜੀ ਇੱਕ ਬਸੰਤ ਸਿੰਘ ਹੈ ਉਰਫ ਬੰਤੂ ਹੈ, ਆਕਾਸ਼ ਉਰਫ ਗਦੋ, ਲਵਦੀਪ ਸਿੰਘ, ਇਹ ਸਾਰੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਹੀ ਹੈ ਸੰਗਤ ਦੇ।
ਇਹਨਾਂ ਨੇ ਕਿਉਂ ਕੀਤਾ ਹੁਣ ਜਿਹੜਾ ਹੁਣ ਜਿਹੜੀ
ਇਹ ਜਿਹੜਾ ਜੀ ਉਦੋਂ ਮੁ- ਮੁੰਡਾ ਮਰਿਆ ਸੀ ਛਿਆਨਵੇਂ ਨੰਬਰ ਐਫ ਆਈ ਆਰ 'ਚ, ਇਹ ਉਹਦੇ ਸਾਥੀ, ਉਹਦੇ ਦੋਸਤ ਹੈ। ਇਹਨਾਂ ਨੇ ਆਪਣੇ ਦੋਸਤ ਦੀ ਮੌਤ ਦਾ ਬਦਲਾ ਲੈਣ ਲਈ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਇਹਨਾਂ ਤੇ ਪਹਿਲਾਂ ਤਾਂ ਨਹੀਂ ਕੋਈ ਮਾਮਲਾ ਵਗੈਰਾ ਦਰਜ?
ਨਹੀਂ ਜੀ, ਇਹਨਾਂ ਦਾ first first F I R ਹੈ।
ਇਹ ਕੰਮ ਕੀ ਕਰਦੇ ਸੀ?
ਇਹਨਾਂ ਵਿੱਚੋਂ ਜੀ ਇੱਕ ਬਸੰਤ ਸਿੰਘ ਤਾਂ ਰਿਫਾਈਨਰੀ ਦੇ ਵਿੱਚ ਹੈਲਪਰ ਦਾ ਕੰਮ ਕਰਦਾ ਹੈ, ਦੋ ਜਣੇ ਇਹਨਾਂ ਵਿੱਚੋਂ ਬੇਰੋਜ਼ਗਾਰ ਹੈ ਤੇ ਲਵਦੀਪ ਸਿੰਘ ਹੈ, ਉਹ ਕਾਰ ਮਕੈਨਿਕ ਹੈ।
ਕੋਈ ਹੋਰ ਵੀ ਇਹਨਾਂ ਕੋਲ ਮਿਲ ਗਿਆ ਤੁਹਾਨੂੰ ਅਸਲਾ ਵਗੈਰਾ ਜਾਂ ਕਿਸ ਤਰ੍ਹਾਂ?
ਇਹਨਾਂ ਨੇ ਜਿਹੜਾ ਵੈਪਨ ਯੂਜ਼ ਕੀਤਾ ਸੀ ਬਾਰਾਂ ਬੋਰ ਪਿਸਤਲ, ਉਹ ਬਰਾਮਦ ਹੋਇਆ, ਦੋ ਕਾਰਤੂਸ ਬਰਾਮਦ ਹੋਏ ਹੈ ਤੇ ਇੱਕ ਕਾਪਾ ਤੇ ਇੱਕ ਪਾਈਪ।
ਗੱਡੀਆਂ ਵੀ ਇਹਨਾਂ ਕੋਲ ਸੀਗੀਆਂ ਜੀ ਉਸ ਟਾਈਮ?
ਉਹ ਜੀ ਹਾਲੇ ਕਰ ਰਹੇ ਅਸੀਂ, ਰਿਕਵਰ ਕਰਾਂਗੇ ਉਹ ਵੀ।
ਕੋਈ ਹੋਰ ਵੀ ਵਿਅਕਤੀ ਹੋ ਸਕਦੇ ਜੀ ਕਾਫੀ
ਇਹ ਚਾਰ ਮੁੱਖ ਦੋਸ਼ੀ ਸੀਗੇ, ਬਾਕੀ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣਗੇ। ਰਜਿਸਟਰ ਕੀਤੀ ਗਈ। ਥਾਣਾ ਸੰਗਤ ਦੇ ਸੀ ਆਈ ਏ ਵਨ ਦੀ ਟੀਮਾਂ ਨੂੰ ਉਦੋਂ ਸਫਲਤਾ ਪ੍ਰਾਪਤ ਹੋਈ ਜਦੋਂ ਇਸ ਅ, ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰ ਮੁੱਖ ਦੋਸ਼ੀ ਬਸੰਤ ਉਰਫ ਬੰਤੂ, ਆਕਾਸ਼ ਉਰਫ ਗਦੋ, ਲਵਦੀਪ ਸਿੰਘ ਲੱਬੀ ਤੇ ਜਗਸੀਰ ਸਿੰਘ ਬੁੰਗੜੀ, ਇਹਨਾਂ ਚਾਰਾਂ ਨੂੰ ਅਰੈਸਟ ਕੀਤਾ ਗਿਆ।
ਵਜ੍ਹਾ ਰੰਜਿਸ਼ ਕੀ ਸੀ ਫਾਇਰਿੰਗ ਕਰਨ ਦੀ?
ਵਜ੍ਹਾ ਰੰਜਿਸ਼ ਇਹ ਸੀ ਕਿ ਅੱਜ ਤੋਂ ਤਿੰਨ ਮਹੀਨਾ ਪਹਿਲਾਂ ਸਪਟੈਂਬਰ ਤਿੰਨ ਮਹੀਨੇ ਪਹਿਲਾਂ ਸਪਟੈਂਬਰ ਦੇ ਮੰਥ ਦੇ ਵਿੱਚ ਥਾਣਾ ਸੰਗਤ ਦੇ ਵਿੱਚ ਇੱਕ ਐਫ ਆਈ ਆਰ ਨੰਬਰ ਛਿਆਨਵੇਂ ਦਰਜ ਹੋਇਆ ਸੀ, ਜਿਹਦੇ ਵਿੱਚ ਆਕਾਸ਼ਦੀਪ ਸਿੰਘ ਉਰਫ ਖੁਸ਼ੀ ਨਾਮ ਦੇ ਵਿਅਕਤੀ ਦਾ ਮਰਡਰ ਹੋਇਆ ਸੀ। ਉਸ ਉਹ ਪੁਰਾਣੀ ਰੰਜਿਸ਼ ਦੇ ਚੱਲਦਿਆਂ ਹੀ ਅੱਜ ਆਕਾਸ਼ਦੀਪ ਸਿੰਘ ਜਿਹੜਾ ਉਹਦਾ ਮ੍ਰਿਤਕ ਸੀ, ਉਹਦੇ ਨਾਲ ਦੇ ਸਾਥੀਆਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਮਰਡਰ ਦਾ ਕੀ ਕਾਰਨ ਸੀ ਜਿਹੜਾ ਉਹ ਜਿਹੜਾ ਉਸ ਟਾਈਮ
ਉਹ ਜੀ ਇੰਟਰਕਾਸਟ ਮੈਰਿਜ ਦਾ ਰੀਜ਼ਨ ਸੀ।
ਇੰਟਰਕਾਸਟ ਵੀ ਮਤਲਬ?
ਕੁੜੀ ਜਿਹੜੀ ਤੇ ਮੁੰਡੇ ਦੀ ਕਾਸਟ ਸੈਪਰੇਟ ਸੀ।
ਜੀ, ਉਹਦੇ ਭਰਾ ਦਾ, ਕੁੜੀ ਦੇ ਭਰਾ ਦਾ ਭਰਾ?
ਜਿਹੜੀ- ਹਾਂਜੀ ਹਾਂਜੀ ਕੁੜੀ ਦੇ ਭਰਾਵਾਂ ਨੇ ਉਹਦਾ ਮਰਡਰ ਕੀਤਾ ਸੀ ਮੁੰਡੇ
ਹੁਣ ਵਾਲੇ ਵਿਅਕਤੀ ਕੌਣ ਨੇ ਜਿਹੜੇ ਜਿਹੜੇ
ਇਹ ਜੀ ਇੱਕ ਬਸੰਤ ਸਿੰਘ ਹੈ ਉਰਫ ਬੰਤੂ ਹੈ, ਆਕਾਸ਼ ਉਰਫ ਗਦੋ, ਲਵਦੀਪ ਸਿੰਘ, ਇਹ ਸਾਰੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਹੀ ਹੈ ਸੰਗਤ ਦੇ।
ਇਹਨਾਂ ਨੇ ਕਿਉਂ ਕੀਤਾ ਹੁਣ ਜਿਹੜਾ ਹੁਣ ਜਿਹੜੀ
ਇਹ ਜਿਹੜਾ ਜੀ ਉਦੋਂ ਮੁ- ਮੁੰਡਾ ਮਰਿਆ ਸੀ ਛਿਆਨਵੇਂ ਨੰਬਰ ਐਫ ਆਈ ਆਰ 'ਚ, ਇਹ ਉਹਦੇ ਸਾਥੀ, ਉਹਦੇ ਦੋਸਤ ਹੈ। ਇਹਨਾਂ ਨੇ ਆਪਣੇ ਦੋਸਤ ਦੀ ਮੌਤ ਦਾ ਬਦਲਾ ਲੈਣ ਲਈ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਇਹਨਾਂ ਤੇ ਪਹਿਲਾਂ ਤਾਂ ਨਹੀਂ ਕੋਈ ਮਾਮਲਾ ਵਗੈਰਾ ਦਰਜ?
ਨਹੀਂ ਜੀ, ਇਹਨਾਂ ਦਾ first first F I R ਹੈ।
ਇਹ ਕੰਮ ਕੀ ਕਰਦੇ ਸੀ?
ਇਹਨਾਂ ਵਿੱਚੋਂ ਜੀ ਇੱਕ ਬਸੰਤ ਸਿੰਘ ਤਾਂ ਰਿਫਾਈਨਰੀ ਦੇ ਵਿੱਚ ਹੈਲਪਰ ਦਾ ਕੰਮ ਕਰਦਾ ਹੈ, ਦੋ ਜਣੇ ਇਹਨਾਂ ਵਿੱਚੋਂ ਬੇਰੋਜ਼ਗਾਰ ਹੈ ਤੇ ਲਵਦੀਪ ਸਿੰਘ ਹੈ, ਉਹ ਕਾਰ ਮਕੈਨਿਕ ਹੈ।
ਤੇ ਹੋਰ ਵੀ ਇਹਨਾਂ ਕੋਲ ਮਿਲ ਗਿਆ ਤੁਹਾਨੂੰ ਅਸਲਾ ਵਗੈਰਾ ਜਾਂ ਕਿਸ ਤਰ੍ਹਾਂ ਦੇ?
ਇਹਨਾਂ ਨੇ ਜਿਹੜਾ ਵੈਪਨ ਯੂਜ਼ ਕੀਤਾ ਸੀ ਬਾਰਾਂ ਬੋਰ ਪਿਸਤਲ, ਉਹ ਬਰਾਮਦ ਹੋਇਆ, ਦੋ ਕਾਰਤੂਸ ਬਰਾਮਦ ਹੋਏ ਹੈ ਤੇ ਇੱਕ ਕਾਪਾ ਤੇ ਇੱਕ ਪਾਈਪ।
ਗੱਡੀਆਂ ਵੀ ਇਹਨਾਂ ਕੋਲ ਸੀਗੀਆਂ ਜੀ ਉਸ ਟਾਈਮ ਜਿਹੜੀਆਂ?
ਉਹ ਜੀ ਹਾਲੇ ਕਰ ਰਹੇ ਅਸੀਂ, ਰਿਕਵਰ ਕਰਾਂਗੇ।
ਕੋਈ ਹੋਰ ਵੀ ਵਿਅਕਤੀ ਹੋ ਸਕਦੇ ਜੀ? ਕਾਫੀ ਬੱਚੇ ਦੱਸਿਆ।
ਇਹ ਚਾਰ ਮੁੱਖ ਦੋਸ਼ੀ ਸੀਗੇ, ਬਾਕੀ ਵੀ ਜਲਦ ਤੋਂ ਜਲਦ ਗ੍ਰਿਫਤਾਰ ਕੀਤੇ ਜਾਣਗੇ।